ਮਾਸਟਰ ਕਰਨੈਲ ਸਿੰਘ isru ਦੇ ਪਿੰਡ ਵਿੱਚ ਪਹੁੰਚੇ ਹਾਂ, ਜਿੱਥੇ ਕਿ ਅਸੀਂ ਕਹਿ ਸਕਦੇ ਹਾਂ ਕੁਝ ਦਿਨ ਪਹਿਲਾਂ ਰਾਜ ਪੱਧਰੀ ਸਮਾਗਮ ਹੋਇਆ। ਸਿਰਫ ਤੇ ਸਿਰਫ ਸਮੇਂ ਦੀਆਂ ਸਰਕਾਰਾਂ ਹੀ ਨਹੀਂ, ਬਾਕੀ ਜਿਹੜੇ ਵਿਰੋਧੀ ਪਾਰਟੀਆਂ ਹੋਣ ਜਾਂ ਫਿਰ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਆਗੂ ਹੋਣ, ਇੱਥੇ ਜਿਹੜੀ ਹੈ ਸਿਆਸੀ ਕਾਨਫਰੰਸ ਕੀਤੀ ਜਾਂਦੀ ਹੈ। ਇਹ ਸਿਰਫ ਤੇ ਸਿਰਫ ਇਸ ਵਾਰ ਨਹੀਂ ਹੋਈ, ਹਰ ਸਾਲ ਇਸ ਪਿੰਡ ਦੇ ਵਿੱਚ ਸਿਆਸੀ ਕਾਨਫਰੰਸਾਂ ਹੁੰਦੀਆਂ, ਵੱਡੇ ਵੱਡੇ ਲੀਡਰ ਜਿਹੜੇ ਨੇ ਪਹੁੰਚਦੇ ਨੇ। ਜੇਕਰ ਗੱਲ ਕਰੀਏ ਤਾਂ ਹਰ ਵਾਰ ਜੋ ਸਮੇਂ ਦੇ ਮੁੱਖ ਮੰਤਰੀ ਹੁੰਦੇ ਨੇ, ਉਹ ਜ਼ਰੂਰ ਇਸ ਪਿੰਡ ਦੇ ਵਿੱਚ ਹਾਜ਼ਰੀ ਲਵਾਉਂਦੇ ਨੇ, ਕਿਉਂਕਿ ਸ਼ਹੀਦ ਮਾਸਟਰ ਕਰਨੈਲ ਸਿੰਘ isru ਦਾ ਪਿੰਡ ਹੈ।
ਸੜਕਾਂ ਦਾ ਕੰਮ ਤਾਂ ਕੁਛ ਹੋ ਜਾਂਦਾ, ਕੁਛ ਅੱਧਾ ਕੁ ਰਹਿ ਜਾਂਦਾ ਜੀ। ਪਾਣੀ ਦਾ ਤਾਂ ਵਿਕਾਸ ਹੋਇਆ ਹੀ ਨਹੀਂ ਹੈਗਾ, ਪਾਣੀ ਦਾ ਤਾਂ ਉੱਪਰ ਹੀ ਖੜਾ ਉਹ ਤਾਂ ਉੱਥੇ ਹੀ ਖੜਾ ਪਾਣੀ ਦਾ।
ਪਿੰਡ ਦੇ ਵਿੱਚ ਬਹੁਤ ਬੁਰਾ ਹਾਲ ਆ ਜੀ। 3 ਸਾਲ ਹੋ ਗਏ ਆ ਸੜਕਾਂ ਦੇ ਜਦੋਂ ਦੀ ਮਾਨ ਸਰਕਾਰ ਬਣੀ ਆ ਜੀ। 3 ਸਾਲਾਂ ਤੋਂ ਬਾਅਦ ਪਹਿਲੀ ਵਾਰ ਪੱਚ ਲੱਗੇ ਆ ਜੀ, ਇੰਨਾ ਬੁਰਾ ਹਾਲ ਸੀਗਾ। ਦੂਜੇ ਨੰਬਰ ਤੇ ਜੀ ਇੱਥੇ ਰਾਜਨੀਤੀ ਬਹੁਤ ਜ਼ਿਆਦਾ, ਪਿੰਡ ਦਾ ਸਰਪੰਚ ਨਹੀਂ ਮਾੜਾ ਜੀ, ਇੱਥੇ ਰਾਜਨੀਤੀ ਚੱਲਦੀ ਹੈ ਜੀ। ਸਾਰਾ ਕੁਝ ਜੋ ਕਰ ਰਹੇ ਨੇ ਨਾ, ਇਹ ਰਾਜਨੀਤੀ ਮਤਲਬ ਕਹਿਣ ਦਾ ਭਾਵ ਕਰ ਨਹੀਂ ਦੇ ਰਹੀ ਜੀ।
ਹਾਂਜੀ,
ਪਾਣੀ ਵੀ ਬਹੁਤ ਖਰਾਬ ਆ ਜੀ ਤੇ ਟੋਭਿਆਂ ਕਰਕੇ।
ਪੀਣ ਨੂੰ ਵੀ?
ਪੀਣ ਨੂੰ ਹੈ ਹੀ ਖਰਾਬ ਆ ਜੀ।
ਅੱਛਾ ਜੀ,
ਚੈਕਿੰਗ ਅਫਸਰ ਆ ਕੇ ਕਰਦੇ ਨੇ ਪਾਣੀ ਦੀ, ਉਹ ਵੀ ਸਿਰਫ ਜਦੋਂ 15 ਅਗਸਤ ਹੁੰਦੀ ਉਦੋਂ ਹੀ ਕਰਦੇ ਨੇ ਜੀ।
ਹਾਂਜੀ, ਉਦੋਂ ਹੀ ਕਰਦੇ ਨੇ। ਮਾਸਟਰ ਕਰਨੈਲ ਸਿੰਘ isru ਦੇ ਪਿੰਡ ਵਿੱਚ ਪਹੁੰਚੇ ਹਾਂ, ਜਿੱਥੇ ਕਿ ਅਸੀਂ ਕਹਿ ਸਕਦੇ ਹਾਂ ਕੁਝ ਦਿਨ ਪਹਿਲਾਂ ਰਾਜ ਪੱਧਰੀ ਸਮਾਗਮ ਹੋਇਆ। ਸਿਰਫ ਤੇ ਸਿਰਫ ਸਮੇਂ ਦੀਆਂ ਸਰਕਾਰਾਂ ਹੀ ਨਹੀਂ, ਬਾਕੀ ਜਿਹੜੇ ਵਿਰੋਧੀ ਪਾਰਟੀਆਂ ਹੋਣ ਜਾਂ ਫਿਰ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਆਗੂ ਹੋਣ, ਇੱਥੇ ਜਿਹੜੀ ਹੈ ਸਿਆਸੀ ਕਾਨਫਰੰਸ ਕੀਤੀ ਜਾਂਦੀ ਹੈ। ਇਹ ਸਿਰਫ ਤੇ ਸਿਰਫ ਇਸ ਵਾਰ ਨਹੀਂ ਹੋਈ, ਹਰ ਸਾਲ ਇਸ ਪਿੰਡ ਦੇ ਵਿੱਚ ਸਿਆਸੀ ਕਾਨਫਰੰਸਾਂ ਹੁੰਦੀਆਂ, ਵੱਡੇ ਵੱਡੇ ਲੀਡਰ ਜਿਹੜੇ ਨੇ ਪਹੁੰਚਦੇ ਨੇ। ਜੇਕਰ ਗੱਲ ਕਰੀਏ ਤਾਂ ਹਰ ਵਾਰ ਜੋ ਸਮੇਂ ਦੇ ਮੁੱਖ ਮੰਤਰੀ ਹੁੰਦੇ ਨੇ, ਉਹ ਜ਼ਰੂਰ ਇਸ ਪਿੰਡ ਦੇ ਵਿੱਚ ਹਾਜ਼ਰੀ ਲਵਾਉਂਦੇ ਨੇ, ਕਿਉਂਕਿ ਸ਼ਹੀਦ ਮਾਸਟਰ ਕਰਨੈਲ ਸਿੰਘ isru ਦਾ ਪਿੰਡ ਹੈ। ਪਿੰਡ ਵਾਸੀਆਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਕੁਝ ਦਿਨ ਪਹਿਲਾਂ ਹੀ ਜਿਹੜਾ ਰਾਜ ਪੱਧਰੀ ਸਮਾਗਮ ਹੋ ਕੇ ਹਟਿਆ, ਕਿਸ ਤਰ੍ਹਾਂ ਦੇਖਦੇ ਨੇ, ਕੀ ਕਹਿੰਦੇ ਨੇ ਲੋਕ। ਬਾਪੂ ਜੀ, ਕੀ ਨਾਮ ਆ, ਕਿਹੜੇ ਪਿੰਡ ਦੇ ਰਹਿਣ ਵਾਲੇ?
ਜਰਨੈਲ ਸਿੰਘ ਆ ਜੀ, ਐਸੇ isru ਦੇ ਜੀ।
isru ਦੇ ਰਹਿਣ ਵਾਲੇ ਹੋ।
ਹਾਂਜੀ ਹਾਂਜੀ
ਤੁਹਾਡੇ ਪਿੰਡ ਦੇ ਵੀ ਕਹਿੰਦੇ ਵੀ ਮਹਾਨ ਸ਼ਹੀਦ ਹੋਏ ਨੇ ਮਾਸਟਰ ਕਰਨੈਲ ਸਿੰਘ isru,
ਹਾਂਜੀ ਹਾਂਜੀ, ਕਰਨੈਲ ਸਿੰਘ ਜੀ ਆ।
ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਪ੍ਰੋਗਰਾਮ ਹੁੰਦਾ ਜਿੱਥੇ
ਆਉਂਦੇ ਨੇ ਜੀ, ਮੰਤਰੀ ਆਉਂਦੇ ਨੇ ਸਾਰੇ।
ਸਾਰੇ ਮੰਤਰੀ ਆਉਂਦੇ ਨੇ।
ਹਾਂਜੀ,
ਸਿਰਫ ਸਰਕਾਰਾਂ ਵਾਲੇ ਹੀ ਆਉਂਦੇ ਨੇ ਜਾਂ ਦੂਜੇ ਵੀ ਆਉਂਦੇ ਨੇ?
ਸਾਰੇ ਆਉਂਦੇ ਰਹੇ ਨੇ ਪਹਿਲਾਂ ਵੀ, ਹੁਣ ਵੀ, ਹੁਣ ਵੀ ਸਾਰੇ ਆਉਂਦੇ ਨੇ ਜੀ।
ਸਾਰੇ ਹੀ ਆਉਂਦੇ ਨੇ।
ਹਾਂਜੀ ਹਾਂ।
ਕਿਸ ਤਰ੍ਹਾਂ ਦੇ ਹਾਲਾਤ ਨੇ ਪਿੰਡ ਦੇ? ਜੇਕਰ ਪਿੰਡ ਦੀ ਗੱਲ ਕਰੀਏ ਵੀ ਪਿੰਡ ਦੇ ਹਾਲਾਤ ਕਿੱਦਾਂ ਦੇ ਨੇ, ਸੜਕਾਂ ਦੀ ਗੱਲ ਕਰੀਏ, ਵਿਕਾਸ ਦੀ ਗੱਲ ਕਰੀਏ, ਕਿੰਨੇ ਕੁ ਕੰਮ ਹੋਏ ਨੇ, ਕਿੰਨੇ ਕੁ ਰਹਿੰਦੇ ਨੇ?
ਸੜਕਾਂ ਦਾ ਕੰਮ ਤਾਂ ਕੁਛ ਹੋ ਜਾਂਦਾ, ਕੁਛ ਅੱਧਾ ਕੁ ਰਹਿ ਜਾਂਦਾ ਜੀ।
ਅੱਛਾ ਜੀ,
ਪਾਣੀ ਦਾ ਤਾਂ ਵਿਕਾਸ ਹੋਇਆ ਹੀ ਨਹੀਂ ਹੈਗਾ, ਪਾਣੀ ਦਾ ਤਾਂ ਉੱਪਰ ਹੀ ਖੜਾ ਉਹ ਤਾਂ ਉੱਥੇ ਹੀ ਖੜਾ ਪਾਣੀ ਤਾਂ।
ਅੱਛਾ ਜੀ, ਅੱਛਾ ਜੀ, ਟੋਬਿਆਂ ਦੀ ਗੱਲ ਕਰੀਏ ਜਾਂ ਟੋਬਿਆਂ 'ਚ ਖੜਾ ਪਾਣੀ ਜਾਂ ਜਦੋਂ ਮੀਂਹ ਪੈਂਦਾ ਉਦੋਂ ਬਾਅਦ ਵੀ
ਹਾਂਜੀ। ਜਿੱਦਣ ਮੀਂਹ ਪੈਂਦਾ ਫਿਰ ਤਾਂ ਇੱਕੋ ਜਿਹੇ ਹੀ ਹੁੰਦੇ ਨੇ ਟੋਭੇ ਵਿੱਚ ਬੀਹੀਆਂ।
ਵਿੱਚ ਹੀ ਵੀ ਲੰਘਣਾ ਕਿੰਨਾ ਕੁ ਔਖਾ ਹੁੰਦਾ?
ਹਾਂ ਜੀ, ਹਾਂ ਜੀ, ਹਾਂ। ਲੰਘਣਾ ਤਾਂ ਹੁਣ ਬਹੁਤ ਔਖਾ ਹੋ ਜਾਂਦਾ ਜੀ ਫਿਰ।
ਅੱਛਾ, ਚਾਹੇ ਆਪ ਚਲੋ ਆਪਾਂ ਸਰਪੰਚ ਦੀ ਗੱਲ ਨਹੀਂ ਕਰਦੇ, ਆਪਾਂ ਕਹਿੰਦੇ ਹਾਂ ਵੀ ਵਿਧਾਇਕ ਇੱਥੇ ਆਉਂਦੇ ਨੇ ਹਰ ਸਾਲ ਇੱਥੇ, ਚਾਹੇ ਵਿਰੋਧੀ ਪਾਰਟੀਆਂ ਹੋਣ ਜਾਂ ਫਿਰ ਸਮੇਂ ਦੀਆਂ ਜਿਹੜੀਆਂ ਆਉਂਦੀਆਂ ਨੇ, ਲੱਗਦਾ ਕਿ ਉਹਨਾਂ ਨੂੰ ਜਿਹੜੇ ਕੰਮ ਨੇ ਇਹ ਕਰਵਾਉਣੇ ਚਾਹੀਦੇ ਨੇ?
ਕੰਮ ਤਾਂ ਕਰਵਾਉਣੇ ਚਾਹੀਦੇ ਨੇ ਜੀ, ਕੰਮ ਤਾਂ ਉਹ ਤਾਂ ਕਰਾਉਂਦੇ ਨੇ, ਜੇ ਪਿੰਡ ਵਾਲੇ ਵੀ ਕਰਾਉਣ ਨਾਲ ਰਲ ਕੇ ਤਾਂ ਹੀ ਹੋਊਗਾ ਜੀ।
ਹਾਂਜੀ ਹਾਂਜੀ। ਕਿੰਨੇ ਕੁ ਕੰਮ ਰਹਿੰਦੇ ਨੇ, ਕਿਹੜੇ ਕਿਹੜੇ ਕੰਮ ਰਹਿੰਦੇ ਨੇ?
ਕੰਮ ਤਾਂ ਸਾਰੇ ਹੀ ਰਹਿੰਦੇ ਨੇ, ਪਾਣੀ ਦਾ ਤਾਂ ਸਾਰਿਆਂ ਦਾ ਮੁੱਦਾ ਤਾਂ ਪਾਣੀ ਦਾ ਤਕੜਾ ਮੁੱਦਾ ਜੀ।
ਸਭ ਤੋਂ ਤਕੜਾ ਮੁੱਦਾ ਪਾਣੀ ਦਾ, ਕੋਈ ਪਾਣੀ ਦੀ ਨਿਕਾਸੀ ਹੁੰਦੀ ਨਹੀਂ।
ਹਾਂ, ਪਾਣੀ ਦਾ ਜੀ। ਹੁੰਦੀ ਨਹੀਂ ਜੀ।
ਬਾਈ ਜੀ, ਕੀ ਨਾਮ ਆ, ਕਿਹੜੇ ਪਿੰਡ ਦੇ ਰਹਿਣ ਵਾਲੇ?
ਮੇਰਾ ਪਿੰਡ ਨਾਮ ਸੋਨੀ ਹੈ ਜੀ, ਪਿੰਡ isru ਹੈ ਜੀ।
ਹਾਂਜੀ। ਅੱਛਾ
ਪਿੰਡ ਦੇ ਵਿੱਚ ਬਹੁਤ ਬੁਰਾ ਹਾਲ ਆ ਜੀ। 3 ਸਾਲ ਹੋ ਗਏ ਆ ਸੜਕਾਂ 'ਤੇ ਜਦੋਂ ਦੀ ਮਾਨ ਸਰਕਾਰ ਬਣੀ ਹੈ ਜੀ।
ਅੱਛਾ ਜੀ।
ਸੜਕਾਂ 'ਤੇ ਆ ਤੀਜੀ ਵਾਰ 3 ਸਾਲਾਂ ਤੋਂ ਬਾਅਦ ਪਹਿਲੀ ਵਾਰ ਪੱਚ ਲੱਗੇ ਆ ਜੀ, ਇੰਨਾ ਬੁਰਾ ਹਾਲ ਸੀਗਾ।
ਅੱਛਾ ਜੀ। ਹਾਂ
ਦੂਜੇ ਨੰਬਰ 'ਤੇ ਜੀ ਇੱਥੇ ਰਾਜਨੀਤੀ ਬਹੁਤ ਜ਼ਿਆਦਾ, ਪਿੰਡ ਦਾ ਸਰਪੰਚ ਨਹੀਂ ਮਾੜਾ ਜੀ, ਇੱਥੇ ਰਾਜਨੀਤੀ ਚੱਲਦੀ ਹੈ ਜੀ।
ਹਾਂਜੀ
ਸਾਰਾ ਕੁਝ ਜੋ ਕਰ ਰਹੇ ਨੇ ਨਾ, ਇਹ ਰਾਜਨੀਤੀ ਮਤਲਬ ਕਹਿਣ ਦਾ ਭਾਵ ਕੁਛ ਕਰ ਨਹੀਂ ਦੇ ਰਹੀ ਜੀ।
ਹਾਂਜੀ। ਕੁਛ ਕਰਨ ਨਹੀਂ ਦੇ ਰਹੇ ਹੈਗੇ।
ਹਾਂਜੀ, ਅਤੇ ਮੰਨ ਲਓ ਜੀ ਜੇ ਕੋਈ ਸਰਪੰਚ ਕਰ ਰਿਹਾ ਤਾਂ ਦੂਜੀ ਪਾਰਟੀ ਉਹ ਕਰ ਰਹੀ ਹੈ।
ਹਾਂਜੀ,
ਪਿੰਡ ਦਾ ਸਰਪੰਚ ਨਹੀਂ ਮਾੜਾ ਜੀ ਬਹੁਤ।
ਮਤਲਬ ਰੋਕ ਲਗਾ ਦਿੰਦੇ ਆ।
ਹਾਂਜੀ ਹਾਂਜੀ, ਰੋਕ ਲਗਾਉਣਾ। ਅਤੇ ਪਾਣੀ ਦਾ ਇੰਨਾ ਬੁਰਾ ਹਾਲ ਆ ਜੀ, ਥੋੜ੍ਹੀ ਜਿਹੀ ਬਾਰਿਸ਼ ਆ ਜਾਵੇ ਕੁਛ ਵੀ।
ਹਾਂਜੀ
ਮੇਲਾ ਪਹਿਲਾਂ ਵੀ ਭਰਦਾ ਸੀ, ਦੇਖੋ ਜੀ ਪ੍ਰਕਾਸ਼ ਸਿੰਘ ਬਾਦਲ ਕਾਂਗਰਸ ਪਾਰਟੀ ਵੀ ਰਹੀ ਆ, ਮੇਲਾ ਭਰਦਾ ਸੀ ਅਤੇ ਪਤਾ ਲੱਗਦਾ ਸੀਗਾ ਘਰਾਂ 'ਚ ਰਿਸ਼ਤੇ।
ਹਾਂਜੀ ਹਾਂਜੀ
ਇੱਥੇ ਕਾਨਫਰੰਸ ਹੁੰਦੀ ਸੀ ਜੀ, ਉਹ ਬੰਦ ਹੀ ਹੋ ਗਈ ਜੀ।
ਹਾਂਜੀ। ਬੰਦ ਹੀ ਹੋ ਗਈ, ਕਾਰਨ?
ਸ਼ਹੀਦ ਕਰਨੈਲ ਸਿੰਘ ਦੇ ਬੁੱਤ 'ਤੇ ਉੱਥੇ ਹੀ ਜੋ ਕਾਨਫਰੰਸ ਹੁੰਦੀ ਉੱਥੇ ਹੀ ਹੁੰਦੀ ਆ। 1 ਘੰਟੇ ਦਾ ਮੇਲਾ ਰਹਿ ਗਿਆ ਜੀ, ਮੇਲਾ ਸਾਰਾ ਉਹ ਕਰਤਾ। ਦੇਖੋ ਕੋਈ ਸਾਡੇ ਗਰਾਊਂਡ ਦੇ ਵਿੱਚ ਪਹਿਲਾਂ ਤਿਰੰਗਾ ਲਹਿਰਾਇਆ ਜਾਂਦਾ ਸੀ, ਇਸ ਕੋਈ ਤਿਰੰਗਾ ਨਹੀਂ ਲਹਿਰਾਇਆ ਜਾਂਦਾ।
ਹਾਂਜੀ। ਕਾਰਨ ਕੀ ਹੈ ਬਾਈ?
ਕਾਰਨ ਕੀ, ਇਹ ਰਾਜਨੀਤੀ ਹੈ ਜੀ।
ਰਾਜਨੀਤੀ ਆਪਸੀ ਫੁੱਟ ਦੀ ਗੱਲ ਕਰਦੀ ਆਪਾਂ, ਆਪਸੀ ਫੁੱਟ ਆ ਲੋਕਾਂ ਦੇ ਵਿੱਚ, ਲੱਗਦਾ ਵੀ ਉਹਦੀ ਕਰਕੇ ਕੰਮ ਨਹੀਂ ਹੁੰਦੇ ਪਏ।
ਹਾਂਜੀ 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 ਅਤੇ ਹਾਂਜੀ, ਕੋਈ ਕੰਮ ਨਹੀਂ ਜੀ, ਕੋਈ ਕੁਛ ਨਹੀਂ। ਗਰਾਊਂਡ ਦਾ, ਸਟੇਡੀਅਮ ਦਾ ਹਾਲ ਦੇਖ ਲਓ ਜੀ, ਪਾਣੀ ਇੰਨਾ ਇੰਨਾ ਖੜ੍ਹਾ ਸੀ।
ਹਾਂਜੀ।
ਉਹ ਤਾਂ ਬਹੁਤ ਮਿਹਨਤ ਕਰੀਆਂ ਜੋ ਸਪੋਰਟਸ ਵਾਲੇ ਆਪਣੇ ਲੜਕੇ ਸੀ ਖੇਡਣ ਵਾਲੇ, ਉਹਨਾਂ ਨੇ ਪਾਣੀ ਵੀ ਕੱਢਿਆ ਜੀ, ਬਹੁਤ ਮਿਹਨਤ ਕਰੀ ਆ ਦਿਨ ਰਾਤ ਇੱਕ ਲਾ ਕੇ, ਫਿਰ ਵੀ ਉਹਨਾਂ ਨੇ ਬਹੁਤ ਵਧੀਆ ਟੂਰਨਾਮੈਂਟ ਕਰਵਾਇਆ ਜੀ। ਬਹੁਤ ਮਿਹਰਬਾਨੀ ਉਹਨਾਂ ਦੀ ਸਾਰਿਆਂ ਦੀ ਜੀ।
ਯਾਨੀ ਕਿ ਬਹੁਤ ਵਧੀਆ ਜਿਹੜਾ ਸਮਾਗਮ ਇਸ ਵਾਰ ਵੀ ਹੋਇਆ।
ਹਾਂਜੀ।
ਬਾਈ ਜੀ, ਤੁਸੀਂ ਇਸ ਪਿੰਡ ਦੇ ਨਾਲ ਹੀ ਬਿਲੋਂਗ ਕਰਦੇ, ਇਸ ਪਿੰਡ ਦੇ ਹੀ ਰਹਿਣ ਵਾਲੇ ਹੋ, ਕੀ ਨਾਮ ਹੈ ਜੀ?
ਹਾਂਜੀ ਹਾਂਜੀ, isru ਬਖਸ਼ੀਸ਼ ਸਿੰਘ ਆ ਜੀ।
ਅੱਛਾ ਬਖਸ਼ੀਸ਼ ਸਿੰਘ ਜੀ, ਜੇ ਆਪਾਂ ਗੱਲ ਕਰੀਏ ਪਿੰਡ ਦੇ ਹਾਲਾਤ ਕਿੱਦਾਂ ਦੇ ਨੇ ਪਿੰਡ ਦੇ ਵਿੱਚ, ਜਿੱਦਾਂ ਬਾਈ ਜੀ ਨੇ ਦੱਸਿਆ ਕਿ ਪਾਣੀ ਦੀ ਸਭ ਤੋਂ ਵੱਡੀ ਸਮੱਸਿਆ ਪਾਣੀ ਦੀ ਆ, ਕਹਿੰਦੇ ਜਦੋਂ ਮੀਂਹ ਪੈਂਦਾ ਵਾ ਤੇ ਜਿਹੜਾ ਪਾਣੀ ਆ ਉਹ ਪੂਰਾ ਭਰ ਜਾਂਦਾ ਵਾ, ਹੁਣ ਕਿੱਦਾਂ ਦੇ ਹਾਲਾਤ ਨੇ?
ਓਕਣੇ ਨੇ ਜੀ ਹਾਲਾਤ, ਜਾਂ ਮੀਂਹ ਪੈ ਜਾਂਦਾ ਜੀ।
ਅੱਛਾ, ਕਿੰਨੇ ਹੋਰ ਕੋਈ ਸਮੱਸਿਆ ਜਿਹੜੀ ਹੋਵੇ ਇੱਥੇ?
ਹਾਂ ਜੀ, ਹਾਂ ਜੀ। ਹੋਰ ਸਮੱਸਿਆ ਜੀ ਸਾਡੇ ਪਿੰਡ 'ਚ ਸਾਰੀਆਂ ਸਮੱਸਿਆ ਨੇ, ਕੋਈ ਪਾਰਟੀ ਨਹੀਂ ਇੱਥੇ ਕੁਛ ਕਰ ਰਹੀ, ਕੋਈ ਪਿੰਡ ਦਾ ਨਹੀਂ ਕੋਈ ਕੁਛ ਕਰ ਰਿਹਾ ਵਾ।
ਹਾਂ। ਅੱਛਾ।
ਇੱਥੇ ਤਾਂ ਸਾਰੇ ਹੀ ਵਿਰੋਧੀ ਪਾਰਟੀ, ਅਸੀਂ ਵਧੀਆ ਕਰਕੇ ਕਿਸੇ ਵੀ ਬੰਦੇ ਨੂੰ ਚੁਣਦੇ ਹਾਂ, ਵਧੀਆ ਕਰਕੇ ਚੁਣਦੇ ਆ, ਵੋਟਾਂ ਤੋਂ ਬਾਅਦ ਮਾੜਾ ਹੀ ਹੋ ਜਾਂਦਾ ਵਾ।
ਅੱਛਾ ਜੀ। ਮਾੜਾ ਹੀ ਹੋ ਜਾਂਦਾ।
ਹਾਂ।
ਅੱਛਾ, ਜਿੱਦਾਂ ਹੁਣ ਹਰੇਕ ਪਾਰਟੀ ਦੇ ਜਿਹੜੇ ਆਗੂ ਆਉਂਦੇ ਨੇ ਇੱਥੇ, ਤਕਰੀਬਨ ਤਕਰੀਬਨ ਸਾਰੀਆਂ ਪਾਰਟੀਆਂ ਦੇ ਆਗੂ ਆਉਂਦੇ ਨੇ, ਕੀ ਉਹ ਤੁਸੀਂ ਉਹਨਾਂ ਦੇ ਸਾਹਮਣੇ ਸਮੱਸਿਆ ਨਹੀਂ ਰੱਖਦੇ ਆਪਣੀ, ਜਾਂ ਮੁੱਖ ਮੰਤਰੀ Punjab ਆਏ ਸੀ?
ਰੱਖਦੇ ਆ ਜੀ, ਕਹਿੰਦੇ ਨੇ ਜੀ ਕੋਈ ਨਹੀਂ ਜੀ, ਤੁਹਾਡਾ ਅਗਲੇ ਹਫਤੇ ਕਰਾਂਗੇ ਜੀ, ਤੁਹਾਡੇ ਅਗਲੇ ਸਾਲ ਕਰਾਂਗੇ, ਢਮਕਾ ਕਰਾਂਗੇ, ਫਲਾਣਾ ਕਰਾਂਗੇ। ਬੁੜੀਆਂ ਨੂੰ ਕਿਹਾ ਸੀਗਾ ਭਗਵੰਤ ਮਾਨ ਨੇ ਜੀ, ਤੁਹਾਨੂੰ ਮੈਂ ਹਜ਼ਾਰ ਹਜ਼ਾਰ ਰੁਪਈਆ ਮਹੀਨਾ ਪਾਇਆ ਕਰੂੰਗਾ।
ਹਾਂਜੀ। ਅੱਛਾ ਜੀ।
ਹਲੇ ਤੋਂ ਕਿਸੇ ਬੁੜੀ ਨੂੰ ਕੋਈ ਪੈਸਾ ਨਹੀਂ ਪਿਆ ਹੈਗਾ।
ਬਾਕੀ ਉੱਦਾਂ ਪਿੰਡ ਦੇ ਵਿਕਾਸ ਹੋਈ ਜਾ ਰਹੇ ਨੇ, ਕੰਮ ਹੋਇਆ ਕੋਈ?
ਕੋਈ ਵਿਕਾਸ ਨਹੀਂ ਹੋ ਰਿਹਾ, ਸਾਰਾ ਬੁਰਾ ਹਾਲ ਹੈ ਸਾਡੇ ਪਿੰਡ ਦਾ ਤਾਂ।
ਬੁਰਾ ਹਾਲ ਹੈ ਜੀ ਬਿਲਕੁਲ।
ਹਾਂ, ਸਾਨੂੰ ਪਾਰਟੀ ਵਧੀਆ ਨਹੀਂ ਲੱਗੀ ਇਹ ਕੋਈ ਵੀ।
ਕਿਤੇ ਨਾ ਕਿਤੇ ਬਜ਼ੁਰਗ ਕੋਈ ਪਾਰਟੀ ਨਹੀਂ ਵਧੀਆ ਲੱਗੀ?
ਨਾ ਨਾ, ਅਸੀਂ ਤਾਂ ਗਾਹਾਂ ਨੂੰ ਵੋਟ ਵੀ ਨਹੀਂ ਪਾਉਣੀ ਇਹਨਾਂ ਨੂੰ।
ਨਹੀਂ, ਵੋਟਾਂ ਬਈ ਜ਼ਰੂਰ ਪਾਇਓ, ਕਿਉਂਕਿ ਤੁਹਾਡਾ ਹੱਕ ਆ, ਕਿਸੇ ਨਾ ਕੋਈ ਨਾ ਕੋਈ ਲੀਡਰ ਵਧੀਆ ਨਿਕਲੂ। ਮਾਤਾ, ਕਾਫੀ ਉਮਰ ਆ ਤੁਹਾਡੀ, ਬੀਬੀ ਕਾਫੀ ਉਮਰ ਆ ਤੁਹਾਡੀ, ਤੁਸੀਂ ਕਈ ਸਰਕਾਰਾਂ ਦੇਖੀਆਂ ਹੋਣੀਆਂ ਨੇ, ਕਾਫੀ ਸਮਾਂ ਦੇਖਿਆ ਹੋਣਾ, ਕੋਈ ਕਿੰਨੇ ਕੁ ਕੰਮ ਜਿਹੜੇ ਪਿੰਡ ਦੇ ਵਿੱਚ ਹੋਏ ਨੇ, ਕਿੰਨੇ ਕੁ ਰਹਿੰਦੇ ਨੇ?
ਵਧੀਆ ਕੰਮ ਹੋਏ ਨੇ, ਚੰਗੇ ਵਧੀਆ ਹੋਏ ਨੇ ਕੰਮ।
ਹਾਂਜੀ, ਵਧੀਆ ਹੋਏ ਨੇ।
ਹਾਂ।
ਕਹਿੰਦੇ ਪਾਣੀ ਦੀ ਬੜੀ ਸਮੱਸਿਆ ਵਾ।
ਹਾਂ, ਇਹ ਤਾਂ ਹੈ।
ਹੈਗੀ ਆ?
ਹਾਂ।
ਹਾਂਜੀ, ਕਿੱਦਾਂ ਦੇਖਦੇ ਹੋ ਜੀ ਕਿ ਹੈਗੀਆਂ ਕਿੰਨੀਆਂ ਕੁ ਸਮੱਸਿਆਵਾਂ ਨੇ? ਕਿਉਂਕਿ ਮਹਿਲਾਵਾਂ ਨੂੰ ਅਕਸਰ ਵੱਡੀ ਦਿੱਕਤ ਹੁੰਦੀ, ਬੰਦੇ ਤਾਂ ਜਿਹੜੇ ਨੇ ਮੋਟਰਸਾਈਕਲਾਂ ਤੇ ਸਕੂਟਰਾਂ ਤੇ ਲੰਘ ਜਾਂਦੇ ਨੇ, ਮਹਿਲਾਵਾਂ ਨੂੰ ਔਖਾ ਹੁੰਦਾ।
ਹਾਂਜੀ ਹਾਂਜੀ, ਪਾਣੀ ਦੀ ਤਾਂ ਬਹੁਤ ਸਮੱਸਿਆ ਵਾ ਵੀਰ ਜੀ ਸਾਡੇ ਪਿੰਡ ਦੇ ਵਿੱਚ।
ਕਿੰਨੀਆਂ ਕੁ? ਅੱਛਾ ਜੀ, ਕਿੱਦਾਂ ਦੀ ਸਮੱਸਿਆ?
ਹਾਂਜੀ, ਟੋਭਾ ਜਿਹੜਾ ਭਰ ਜਾਂਦਾ, ਘਰਾਂ ਦੇ ਵਿੱਚ ਪਾਣੀ ਵੜ ਜਾਂਦਾ ਏ ਤੇ ਫਿਰ ਪਾਣੀ ਦੇ ਵਿੱਚ ਵੀ ਲੰਘਦੇ ਆ, ਕੰਧਾਂ ਵੀ ਢਹਿੰਦੀਆਂ ਨੇ।
ਅੱਛਾ ਜੀ। ਅੱਛਾ
ਕਾਫੀ ਪਿੰਡ ਦੇ ਵਿੱਚ ਮਤਲਬ ਵੀ ਘਰ ਮਕਾਨ ਬਹੁਤ ਖਰਾਬ ਹੋ ਚੁੱਕੇ ਨੇ।
ਅੱਛਾ ਜੀ।
ਹਾਂਜੀ।
ਸਾਡਾ ਪਾਣੀ ਦਾ ਨਿਕਾਲ ਨਹੀਂ ਹੈਗਾ।
ਅੱਛਾ ਜੀ।
ਪਾਣੀ ਦਾ ਨਿਕਾਲ ਨਹੀਂ ਹੈਗਾ।
ਅੱਛਾ ਜੀ, ਕਿੰਨੀ ਕੁ ਸਮੱਸਿਆ ਆਉਂਦੀ ਹੈ?
ਬਹੁਤ ਆਉਂਦੀ ਆ। ਪੰਚਾਇਤਾਂ ਬਥੇਰੀਆਂ ਬਣ ਗਈਆਂ, ਸਰਕਾਰ ਬਹੁਤ ਬਣ ਗਈ, ਪਰ ਸਾਡਾ ਪਿੰਡ ਨਹੀਂ ਬਦਲਿਆ।
ਅੱਛਾ ਜੀ।
ਸਾਡਾ ਪਿੰਡ ਉੱਥੇ ਹੀ ਆ।
ਅੱਛਾ ਜੀ। ਪਾਣੀ ਕਹਿੰਦੇ ਮੀਂਹਾਂ ਦਾ ਵੀ ਭਰ ਜਾਂਦਾ?
ਹਾਂ, ਪਾਣੀ ਮੀਂਹਾਂ ਦਾ ਵੀ ਭਰ ਛੱਡਦਾ, ਥੋੜ੍ਹਾ ਜਿਹਾ ਪਾਣੀ ਆਉਂਦਾ ਬਸ ਜਦੇ ਹੀ।
ਹਾਂਜੀ, ਜਦ ਹੀ ਭਰ ਜਾਂਦਾ।
ਹਾਂ, ਬਸ ਇਹੀ ਆ। ਸਾਨੂੰ ਤਾਂ ਜਦੇ ਅਸੀਂ ਬਿਸਤਰੇ ਚੱਕ ਲੈਂਦੇ ਹਾਂ ਆਪਣੇ।
ਅੱਛਾ, ਘਰਾਂ 'ਚ ਵੜ ਜਾਂਦਾ
ਹੋਰ। ਹਾਂ, ਘਰਾਂ 'ਚ ਵੜ ਜਾਂਦਾ ਵੀਰ ਪਾਣੀ।
ਗੰਦਾ ਪਾਣੀ?
ਹਾਂ, ਗੰਦਾ ਪਾਣੀ।
ਅੱਛਾ, ਜੇਕਰ ਗੱਲ ਕਰੀਏ ਜਿੱਦਾਂ ਕਿ ਹੁਣ ਪਿੰਡ ਦੇ ਵਿੱਚ ਅਸੀਂ ਸੁਣਿਆ ਵਾ, ਕਹਿੰਦੇ ਨੌਜਵਾਨ ਬੜੀ ਮਿਹਨਤ ਕਰਦੇ ਨੇ, ਉਹਨਾਂ ਨੇ ਗਰਾਊਂਡ ਦੇ ਵਿੱਚ ਇਸ ਵਾਰੀ ਵਧੀਆ ਜਿਹੜਾ ਬਣਾਇਆ ਵਾ।
ਹਾਂ, ਇਹ ਵਧੀਆ ਬਣਾਇਆ।
ਅੱਛਾ ਬੀਬੀ, ਕੋਈ ਪਿੰਡ ਦੇ ਵਿੱਚ ਨਸ਼ਾ ਪੱਤਾ ਤਾਂ ਨਹੀਂ ਹੈਗਾ?
ਇਹ ਵਧੀਆ ਬਣਾਇਆ।
ਬਥੇਰਾ।
ਭਾਈ ਨਸ਼ਾ ਪਤਾ ਬਥੇਰਾ ਇੱਥੇ ਤਾਂ, ਇੱਥੇ
ਅੱਛਾ ਜੀ।
ਸਾਰੇ ਖਾਂਦੇ ਨੇ, ਕੋਈ ਰਿਹਾ ਹੀ ਨਹੀਂ।
ਬਹੁਤ ਆ। ਹਾਂ, ਇੱਥੇ ਬਹੁਤ ਆ ਨਸ਼ਾ ਪੱਤਾ।
ਅੱਛਾ ਜੀ, ਸਾਰੇ ਹੀ ਖਾਂਦੇ ਨੇ ਜੀ?
ਹਾਂਜੀ।
ਨਹੀਂ, ਉੱਦਾਂ ਪੈਸੇ ਚੌਂਕੀ ਵੀ ਬਣੀ ਹੋਈ ਹੈ, ਅਸੀਂ ਤਾਂ ਸੁਣਿਆ
ਚੌਂਕੀ ਵਾਲੇ ਕੁਛ ਨਹੀਂ ਕਰਦੇ ਹੈਗੇ, ਜਿਹਨੇ ਖਾਣਾ ਉਹ ਵੇਚਦੇ ਵੀ ਨੇ ਤੇ ਖਾਂਦੇ ਵੀ ਨੇ, ਜਨਾਨੀਆਂ ਵੀ ਵੇਚਦੀਆਂ।
ਵੀ। ਅੱਛਾ ਜੀ।
ਹਾਂਜੀ, ਪਿੰਡਾਂ ਵਿੱਚ ਜਾਂਦੀਆਂ ਸਕੂਟਰੀਆਂ ਲੈ ਕੇ।
ਇੰਨੇ ਮਾੜੇ? ਅੱਛਾ ਜੀ, ਇੰਨੇ ਮਾੜੇ ਹਾਲਾਤ ਨੇ?
ਹਾਂਜੀ।
ਇੱਥੇ ਤਾਂ ਭਾਈ ਤੂੰ ਗੱਲੇ ਛੱਡ ਦੇ ਵੀਰੇ, ਮੈਂ ਪਿੰਡ ਦਾ ਤਾਂ
ਹਾਂਜੀ, ਬਹੁਤ ਮਾੜੇ ਨੇ।
ਅੱਛਾ ਜੀ।
ਬਸ isru ਦਾ ਬਣਾਇਆ ਹੋਇਆ, ਪਰ ਸ਼ਹੀਦੀ ਪਾਈ ਹੋਈ ਹੈ ਬੰਦੇ ਨੇ।
ਨਹੀਂ,
ਐਡਾ ਵਧੀਆ ਪਿੰਡ, 9 ਵੱਜਦਾ ਇਹਦਾ।
ਹਾਂਜੀ, ਪੂਰੇ ਮੈਨੂੰ ਤਾਂ ਲੱਗਦਾ ਹਾਂ ਪੂਰੇ Punjab 'ਚ ਚਰਚੇ ਆ।
ਪੂਰਾ 9 ਵੱਜਦਾ। ਹਾਂ, ਪਰ ਜਿਵੇਂ ਸਾਡਾ 9 ਵੱਜਦਾ, ਪਰ ਉਹ ਲੋਟ ਤਾਂ ਹੈ ਨਹੀਂ ਗਾ ਸਾਡਾ ਪਿੰਡ।
ਅੱਛਾ ਜੀ। ਨਹੀਂ ਬੀਬੀ, ਜਿੱਦਾਂ ਤੁਸੀਂ ਕਹਿੰਦੇ ਹੋ ਨਸ਼ੇ ਪੱਤੇ ਵਾਲੇ,
ਉਹ ਤਾਂ
ਹਾਂਜੀ।
ਲੱਗਦਾ ਨਹੀਂ ਹੈਗਾ ਕਿ ਉਹਨਾਂ ਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ? ਏਡੀ ਵੱਡੀ ਚੌਂਕੀ ਬਣੀ ਹੋਈ ਹੈ, ਪੁਲਿਸ ਨੂੰ ਕੰਪਲੇਂਟਾਂ ਨਹੀਂ ਕਰਦੇ ਲੋਕ ਜਿਹੜੇ ਨੇ?
ਹਾਂਜੀ, ਲੱਗਣੀ ਚਾਹੀਦੀ ਆ। ਹਾਂਜੀ, ਲੱਗਣੀ ਚਾਹੀਦੀ ਆ ਵੀਰ ਜੀ।
ਲੋਕ ਕੰਪਲੇਂਟਾਂ ਨਹੀਂ ਕਰਦੇ?
ਲੋਕ ਉਹ ਨਹੀਂ ਕਰ ਰਹੇ ਹੈਗੇ, ਜਾਣੀ ਸਭ ਰਲੇ ਮਿਲੇ ਹੀ ਨੇ, ਕੋਈ ਕਿਸੇ ਨੂੰ ਉਹੀ ਨਹੀਂ ਕਹਿੰਦਾ।
ਨਸ਼ਾ ਕਿਹੜਾ ਚੱਲਦਾ?
ਨਸ਼ਾ ਕੋਈ ਵੀ ਲਾ ਲਓ, ਮਤਲਬ ਚਿੱਟਾ ਲਾ ਲਓ।
ਹਾਂਜੀ, ਸਭ ਵਿਕਦਾ ਇੱਥੇ, ਨੌਜਵਾਨ ਲੱਗੇ ਹੋਏ ਨੇ ਇੱਥੇ ਵੀ, ਇਹ ਪਿੰਡ ਵੀ ਵਾਂਝਾ ਨਹੀਂ ਰਿਹਾ।
ਚਿੱਟੇ ਦਾ ਨਸ਼ਾ, ਹਾਂਜੀ। ਹਾਂਜੀ, ਸਾਡੇ ਪਿੰਡਾਂ ਵਿੱਚ, ਮੇਰੇ ਪੇਕੇ ਲੂਣੇ ਨੇ ਤੇ ਮੈਂ ਵਿਧਵਾ ਹੋ ਗਈ ਸੀ ਇੱਥੇ, ਤੇ ਮੈਨੂੰ 20-22 ਸਾਲ ਹੋ ਗਏ ਉੱਥੇ ਰਹਿੰਦੀ ਨੂੰ।
ਹਾਂਜੀ। ਅੱਛਾ ਜੀ। ਅੱਛਾ ਜੀ।
ਮੈਂ ਤਾਂ ਇਹੀ ਹਾਲਤ ਦੇਖਦੀ ਹਾਂ ਵੀ ਇੱਥੇ ਜ਼ਿਆਦਾ ਖਰਾਬ ਆ।
ਜ਼ਿਆਦਾ ਮਾੜੇ ਹਾਲਾਤ ਆ।
ਹਾਂ, ਜ਼ਿਆਦਾ ਮਾੜੇ ਹਾਲਾਤ।
ਕਿਉਂ ਸਾਡੇ ਪਿੰਡਾਂ 'ਚ ਜਨਾਨੀਆਂ ਵੇਚਣ ਜਾਂਦੀਆਂ।
ਬੁੜੀਆਂ ਵੇਚਦੀਆਂ?
ਹਾਂਜੀ, ਕੁੜੀਆਂ ਮੇਰੇ ਵਰਗੀਆਂ ਸਕੂਟਰੀ ਤੇ।
ਹਾਂ, ਅੱਛਾ ਜੀ।
ਵੀ ਜਾਣੀ ਮੈਨੂੰ ਇੱਕ ਦੋ ਨੇ ਦੱਸਿਆ ਢਮੋਟ ਸਾਡੇ ਜ਼ਿਆਦਾ, ਜਾਣੀ ਉਹ ਇੱਥੇ ਕਿਰਾਏ ਤੇ ਵੀ ਰਹਿੰਦੇ ਆ ਲੋਕ ਜਿਹੜੇ ਉੱਥੇ ਮਤਲਬ ਵੇਚਣ ਜਾਂਦੇ ਆ।
ਹਾਂਜੀ, ਵੇਚਣ ਜਾਂਦੇ। ਜੀ ਬਿਲਕੁਲ, ਕਿਤੇ ਨਾ ਕਿਤੇ ਗੱਲ ਕਰੀਏ ਤਾਂ ਨਸ਼ਾ ਜਿਹੜਾ ਪਿੰਡਾਂ ਨੂੰ ਜਾਂ ਨੌਜਵਾਨਾਂ ਨੂੰ ਝੋਰੇ ਵਾਂਗੂ ਖਾ ਰਿਹਾ ਸੀ, ਕਹਿ ਸਕਦੇ ਹਾਂ ਕਿਤੇ ਨਾ ਕਿਤੇ ਮਾੜੇ ਹਾਲਾਤ ਜਿਹੜੇ ਦੱਸੇ ਜਾ ਰਹੇ। ਬਾਈ ਜੀ, ਇਹ ਸਮੱਸਿਆਵਾਂ ਤਾਂ ਅਸੀਂ ਸੁਣੀਆਂ ਨੇ, ਤੁਸੀਂ ਵੀ ਇਸ ਪਿੰਡ ਦੇ ਰਹਿਣ ਵਾਲੇ ਹੋ।
ਹਾਂਜੀ ਹਾਂਜੀ।
ਅਸੀਂ ਸਮੱਸਿਆਵਾਂ ਸੁਣੀਆਂ, ਕਹਿੰਦੇ ਸਭ ਤੋਂ ਵੱਡੀ ਜਿਹੜੀ ਸਮੱਸਿਆ ਵਾ ਪਾਣੀ ਦੀ ਆ। ਪਾਣੀ ਜਿਹੜਾ ਕਹਿੰਦੇ ਮੀਂਹ ਦਾ ਪਾਣੀ ਜਾਂ ਫਿਰ ਜਿਹੜਾ ਟੋਭੇ ਨੇ, ਉਹ ਜਿਹੜੇ ਨੇ ਬਹੁਤ ਜ਼ਿਆਦਾ ਖਰਾਬ ਕਰਦੇ ਨੇ।
ਹਾਂਜੀ, ਬਹੁਤ ਜ਼ਿਆਦਾ ਖਰਾਬ ਕਰਦੇ ਨੇ, ਪਾਣੀ ਵੀ ਬਹੁਤ ਖਰਾਬ ਆ ਜੀ ਇੱਥੇ ਟੋਭਿਆਂ ਕਰਕੇ।
ਪੀਣ ਨੂੰ ਵੀ?
ਪੀਣ ਨੂੰ ਹੈ ਹੀ ਖਰਾਬ ਆ ਜੀ।
ਅੱਛਾ ਜੀ।
ਚੈਕਿੰਗ ਅਫਸਰ ਆ ਕੇ ਕਰਦੇ ਨੇ ਪਾਣੀ ਦੀ, ਉਹ ਵੀ ਸਿਰਫ ਜਦੋਂ 15 ਅਗਸਤ ਹੁੰਦੀ ਆ ਉਦੋਂ ਉਦੋਂ ਹੀ ਕਰਦੇ ਨੇ ਜੀ।
ਹਾਂਜੀ, ਉਦੋਂ ਹੀ ਕਰਦੇ ਨੇ। ਫਿਰ ਬਿਮਾਰੀ ਠਮਾਰੀ ਨੂੰ ਕੋਈ?
ਬਿਮਾਰੀ ਠਮਾਰੀ ਹੁੰਦੀ ਹੈ ਜੀ।
ਅੱਛਾ ਜੀ।
ਬਾਕੀ ਕਰਨ ਵੀ ਕੀ, ਗਰੀਬ ਬੰਦੇ ਨੇ, ਹੁਣ ਪਾਣੀ ਜੋ ਹੈ ਜੋ ਤਾਂ ਪੀਣਾ ਹੀ ਹੈ।
ਨਹੀਂ, ਐਡਾ ਮਹਾਨ ਸ਼ਹੀਦ ਹੋਵੇ, ਜਿੱਥੇ ਮੁੱਖ ਮੰਤਰੀ Punjab ਹਰ ਸਾਲ ਆਉਂਦੇ ਹੋਣ, ਚਾਹੇ ਕੋਈ ਵੀ ਹੋਵੇ ਸਰਕਾਰ, ਉਦੋਂ ਬਾਅਦ ਵਿੱਚ ਵਿਰੋਧੀ ਪਾਰਟੀਆਂ ਵੀ ਆਪਣੀ ਕਾਨਫਰੰਸ ਕਰਨ, ਪਰ ਜਦੋਂ ਤੁਸੀਂ ਇਹੋ ਜਿਹੀਆਂ ਗੱਲਾਂ ਦੱਸਦੇ ਹੋ ਕਿ ਪਾਣੀ ਦਾ ਵੀ ਜਿਹੜਾ ਵਾ ਬਹੁਤ ਗੰਦਾ ਪਾਣੀ ਪੀਣ ਨੂੰ ਮਜਬੂਰ ਨੇ, ਕਦੇ ਸ਼ਿਕਾਇਤ ਨਹੀਂ ਕਰਦੇ ਤੁਸੀਂ?
ਹਾਂਜੀ ਹਾਂਜੀ। ਹਾਂਜੀ ਹਾਂ। ਹਾਂਜੀ। ਸਰ, ਸ਼ਿਕਾਇਤ ਕਿੱਥੇ ਕਿੱਥੇ ਕਰੀਏ?
ਹਾਂਜੀ।
ਉੱਪਰ water ਸਪਲਾਈ ਵਾਲਿਆਂ ਦੇ ਵੀ ਜਾ ਕੇ ਆਏ ਨੇ।
ਅੱਛਾ ਜੀ।
ਜਿਨ੍ਹਾਂ ਦੀ ਇੱਥੇ ਡਿਊਟੀ, ਉਹ ਪਾਣੀ 'ਚ ਉਹ ਆਪਦੇ ਕੈਮੀਕਲ ਘੋਲ ਕੇ ਜਾਂਦੇ ਨੇ, ਕਹਿੰਦੇ ਟੈਂਕੀ ਸਾਫ਼ ਆ, ਬਾਕੀ ਲੀਕੇਜ ਬਹੁਤ ਆ ਪਾਈਪਾਂ ਦੀ।
ਅੱਛਾ ਜੀ।
ਕਰੀਏ ਕੀ, ਨਾਲੀਆਂ 'ਚ।
ਮਤਲਬ ਮਿਲਾਵਟ ਹੁੰਦੀ ਆ ਪਾਣੀ ਦੇ।
ਹਾਂਜੀ ਹਾਂ, ਉੱਥੇ ਫਿਰ ਬਿਮਾਰੀ ਫੈਲਦੀ ਆ।
ਅੱਛਾ ਬਾਈ ਜੀ, ਇੱਕ ਬਜ਼ੁਰਗ ਔਰਤਾਂ ਨੇ ਵੀ ਦੱਸਿਆ, ਕਹਿੰਦੇ ਨਸ਼ਾ ਵਾਧੂ ਆ।
ਵਾਧੂ ਆ ਜੀ, ਬਹੁਤ ਆ ਜੀ, ਛੋਟੇ ਛੋਟੇ ਬੱਚੇ ਲੱਗੇ ਪਏ ਨੇ।
ਅੱਛਾ।
ਜੇ ਤੁਹਾਨੂੰ ਦਿਖਾ ਤਾਂ ਤੁਸੀਂ ਹੈਰਾਨ ਰਹਿ ਜਾਓਗੇ ਵੀ ਇਹ ਵੀ ਨਸ਼ਾ ਕਰਦੇ ਨੇ ਬੱਚੇ।
ਅਸੀਂ ਤਾਂ ਵੀਰ ਜੀ, ਮੈਂ ਤਾਂ ਸੁਣ ਕੇ ਆਇਆ ਸੀ, ਮੈਂ ਕਿਹਾ ਮਹਾਨ ਸ਼ਹੀਦ ਦਾ ਪਿੰਡ ਆ, ਮਤਲਬ ਵੀ ਬਹੁਤ ਕੁਝ ਚੰਗਾ ਚੰਗਾ ਸੁਣਨ ਨੂੰ ਮਿਲੂਗਾ।
ਸੀਤਾ ਮਾਨ ਹੈ ਜੀ। ਹਾਂਜੀ ਹਾਂ।
ਦੁੱਖ ਲੱਗਿਆ ਪਰ ਕਿਤੇ ਨਾ ਕਿਤੇ।
ਬਸ ਕਰੀਏ ਕੀ ਜੀ, ਹੁਣ ਜਦੋਂ ਬੱਚੇ ਹੁਣ ਵੜ ਗਏ ਉਲਟ ਲਾਈਨ 'ਚ, ਘੂਰੀ ਦਾ ਵੀ ਆ।
ਨਹੀਂ, ਅੱਜ ਜਿਵੇਂ ਪੁਲਿਸ ਚੌਂਕੀ ਹੈ, ਇਹ ਨਹੀਂ ਕਹਿੰਦੇ ਕਾਰਵਾਈ ਕਰਦੇ?
ਕਹਿੰਦੇ ਨੇ ਜੀ, ਜਦੋਂ ਕਹਿੰਦੇ ਨੇ ਉਦੋਂ ਹਫ਼ਤਾ ਕੁ ਬਸ ਸ਼ਾਂਤੀ ਰਹਿੰਦੀ ਹੈ, ਫੇਰ ਟਲਦਾ ਕਿਹੜਾ ਜੀ, ਲੱਗੇ ਰਹਿੰਦੇ ਨੇ ਖਾਣ ਪੀਣ 'ਚ।
ਹਾਂਜੀ। ਅੱਛਾ ਜੀ ਬਿਲਕੁਲ, ਕਿਤੇ ਨਾ ਕਿਤੇ ਕਹਿੰਦੇ ਨੌਜਵਾਨ ਵੀ ਜਿਹੜੇ ਨੇ ਨਸ਼ੇ ਦੇ ਵਿੱਚ ਜਿਹੜੇ ਰਹਿੰਦੇ ਨੇ। ਗੱਲਬਾਤ ਕਰਦੇ ਹਾਂ, ਹੋਰ ਨੌਜਵਾਨ ਖੜੇ ਨੇ, ਨੌਜਵਾਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕੀ ਕਹਿਣਾ ਨੌਜਵਾਨਾਂ ਦਾ, ਕਿਉਂਕਿ ਕਿਤੇ ਨਾ ਕਿਤੇ ਨੌਜਵਾਨਾਂ ਦਾ ਵੱਡਾ ਯੋਗਦਾਨ ਹੁੰਦਾ ਹੈ ਦੇਸ਼ ਨੂੰ ਬਣਾਉਣ। ਸਰ, ਅਸੀਂ ਸੁਣਿਆ, ਮੈਂ ਸਾਰੀਆਂ ਗੱਲਾਂ ਬਾਤਾਂ ਸੁਣੀਆਂ, ਕਹਿੰਦੇ ਇੱਥੇ ਨੌਜਵਾਨ ਵੀ ਕੁਝ ਜਿਹੜੇ ਨੇ ਨਸ਼ੇ 'ਚ ਗ੍ਰਸਤ ਹੋ ਗਏ ਨੇ। ਹਾਲਾਤ ਅਸਲ 'ਚ ਕੀ ਹਾਲਾਤ ਨੇ ਪਿੰਡ ਦੇ? ਕਹਿੰਦੇ ਜਿੱਦਾਂ ਪਾਣੀ ਭਰ ਜਾਂਦਾ ਵਾ, ਕਿੰਨੇ ਕੁ ਸਮੇਂ ਤੋਂ ਪਰੇਸ਼ਾਨ ਹੋ ਕੀ?
ਇੱਥੇ ਮੌਕੇ 'ਤੇ ਜੀ ਇੱਦਾਂ ਨਾ ਵੀ ਜਿਵੇਂ ਕਿਸੇ ਮੰਤਰੀ ਨੇ ਜਾਂ ਕਿਸੇ ਨੇ ਆਉਣਾ ਹੁੰਦਾ, ਉਦੋਂ ਤੱਕ ਤਾਂ ਮਤਲਬ ਸਹੀ ਆ, ਜਦੋਂ ਨਾ ਚਾਹੇ ਘੰਟੇ ਮਗਰੋਂ ਉਹ ਚਲੇ ਜਾਵੇ, ਉਹ ਤੋਂ ਮਗਰੋਂ ਵੀ ਕੁਛ ਨਹੀਂ ਹੈਗਾ ਉਰੇ।
ਹਾਂਜੀ। ਅੱਛਾ ਜੀ। ਅੱਛਾ।
ਇਹ ਤਾਂ ਵੀ ਉਹਦੇ ਆਉਣ ਦੀ ਖੁਸ਼ੀ ਦੇ ਵਿੱਚ ਇਹ ਪਰਦੇ ਕਰ ਦਿੰਦੇ ਨੇ, ਠੀਕ ਆ, ਮੈਟ ਵਿਛਾ ਦਿੰਦੇ ਨੇ ਵੀ ਉਨੇ ਕੁ ਤੱਕੇ ਆ, ਵੀ ਉਹ ਤੋਂ ਬਾਅਦ ਘੰਟੇ ਮਗਰੋਂ ਤੁਸੀਂ ਆਹੀ ਹਾਲ ਦੇਖੋਗੇ ਆ ਕੇ, ਬੁਰਾ ਹਾਲ ਆ ਪਿੰਡ ਦਾ।
ਅੱਛਾ ਜੀ। ਅੱਛਾ। ਜਿੱਦਾਂ ਮੁੱਖ ਮੰਤਰੀ Punjab ਆਏ ਸੀ, ਸੜਕਾਂ 'ਤੇ ਤਾਂ ਲੰਘੇ ਹੋਣੇ ਆ।
ਆ ਆਪਣੇ ਦੇਖੋ ਜੀ, ਆਪਾਂ ਇਸ ਟਾਈਮ ਮੰਡੀ 'ਚ ਖੜ੍ਹੇ ਹਾਂ, ਠੀਕ ਹੈ।
ਹਾਂਜੀ।
ਆਹ ਸਾਰਾ ਏਰੀਆ ਤਾਂ ਨਾ ਪਿੱਛੇ ਇੱਧਰ ਰੂੜੀਆਂ ਨੇਗੀਆਂ ਅਤੇ ਉੱਧਰ ਟੋਭਾ, ਇਹ ਨਾ ਚਿੱਟੇ ਮਤਲਬ ਕੱਪੜਾ ਲਾ ਕੇ ਇਹ ਚੀਜ਼ ਢੱਕਤੀ ਵੀ ਤਾਂ ਸਫਾਈ ਬਹੁਤ ਆ ਉਰੇ, ਠੀਕ ਹੈ, ਵੀ ਉਰੇ ਲੋਕਾਂ ਨੂੰ ਪਤਾ ਲੱਗੇ ਨਾ ਵੀ ਇਹ ਹੈ ਕੀ ਅਸਲ 'ਚ।
ਅੱਛਾ ਜੀ। ਅੱਛਾ ਜੀ।
ਹਨਾ। ਤੇ ਆ ਸਾਰਾ ਆਪਣੇ ਆਹ ਏਰੀਆ ਸਾਰਾ ਆਹ ਉਰੇ ਨਾਲਾ ਬਹੁਤ ਬੜਾ, ਚਾਦਰਾਂ ਰੱਖ ਕੇ ਇਹਨੂੰ ਢੱਕਤਾ ਵੀ ਚਲੋ ਵੀ ਇਹ ਤਾਂ ਵੀ ਸਾਰਾ ਕੁਝ ਸਹੀ ਆ ਉਰੇ, ਠੀਕ ਆ, ਵੀ ਜੇ ਕੋਈ ਇਹਨੂੰ ਦੇਖੂਗਾ ਤਾਂ ਹੀ ਬਣਾਊਗਾ, ਠੀਕ ਨੀ?
ਹਾਂਜੀ, ਹਾਂ।
ਐਵੇਂ ਵਧੀਆ ਨਹੀਂ ਲੱਗਦਾ ਜੇ ਸਾਰਾ ਕੁਝ ਬਹੁਤ ਵਧੀਆ ਪਿੰਡ ਦੇ ਵਿੱਚ, ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਜਿਹੜੀ ਨਾ ਮਤਲਬ ਧੜੇਬਾਜ਼ੀ ਆ ਇਹ ਬਹੁਤ ਜ਼ਿਆਦਾ।
ਅੱਛਾ, ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਵਾਂ, ਤੁਹਾਡੇ ਵਿਧਾਇਕ ਇੱਥੇ ਪਹੁੰਚੇ ਨੇ, ਜਦੋਂ ਦੇ ਵਿਧਾਇਕ ਚੁਣੇ ਗਏ ਨੇ ਉਹ ਕਦੇ ਖੁਦ ਆਏ ਨੇ? ਉਹਨਾਂ ਨੇ ਕਦੇ ਕਿਹਾ ਹੋਵੇ ਕਿ ਪਿੰਡ ਮਹਾਨ ਸ਼ਹੀਦ ਦਾ ਪਿੰਡ ਆ, ਕਿ ਇਸ ਪਿੰਡ ਨੂੰ ਜਿਹੜਾ ਇਸ ਪਿੰਡ ਦਾ ਵਿਕਾਸ ਮੈਂ ਕਰੂੰਗਾ ਜਾਂ ਨੌਜਵਾਨਾਂ ਨੂੰ ਨੌਕਰੀਆਂ ਜਾਂ ਕੋਈ ਹੋਰ ਹੱਬਾਂ ਫੜੀ ਹੋਵੇ?
ਦੇਖੋ ਜੀ, ਅਸਲ ਦੇ ਵਿੱਚ ਮੈਂ ਜੇ ਸੱਚ ਮੇਰੀ ਮੰਨੋ, ਮੈਂ ਜੋ ਬਣੇ ਨੇ ਮੈਂ ਪਿੰਡ 'ਚ ਕਦੇ ਵੀ ਨਹੀਂ ਦੇਖੇ।
ਅੱਛਾ ਜੀ,
ਮੇਰੇ ਜਦ ਮੈਂ ਦੇਖਣ ਤੇ ਜਾਂ ਤਾਂ ਮੈਂ ਪਿੰਡ ਘੱਟ ਹੁੰਦਾ ਜਾਂ ਉਹ ਘੱਟ ਆਉਂਦੇ ਆ, ਵੀ ਹੁਣ ਆਪੇ ਲਾ ਲਿਓ ਹਿਸਾਬ ਨਾ। ਤੇ ਜਾਣੀ ਆਪਾਂ ਨਹੀਂ ਵੀ ਜਮਾਂ ਨਹੀਂ ਦੇਖੇ ਹੈਗੇ। ਚਲੋ ਕੰਮ ਕਾਰ ਕਰਦੇ ਹੋਣਗੇ ਉਹ ਉਹਨਾਂ ਉਹਨਾਂ ਦੀ ਆ, ਤੇ ਬਾਕੀ ਇਹਨਾਂ ਨੂੰ ਕਰਨਾ ਚਾਹੀਦਾ ਹਨਾ।
ਕਰਨਾ ਚਾਹੀਦਾ
ਵੀ ਹੁਣ ਪਿੰਡ ਦਾ ਕੰਮ ਆ ਇਹ, ਜੇ ਪਿੰਡ ਦਾ ਕਰਨਗੇ ਤਾਂ ਹੀ ਅਸੀਂ ਨਾਂ ਲਵਾਂਗੇ ਹਨਾ। ਜੇ ਕੁਝ ਕੀਤਾ ਹੋਊਗਾ ਤਾਂ ਮਤਲਬ ਅਸੀਂ ਨਾਂ ਲਵਾਂਗੇ। ਹੁਣ ਜਦ ਕੀਤਾ ਨਹੀਂ, ਅਸੀਂ ਤਾਂ ਕਹਿਣਾ ਹੀ ਆ। ਪਿੰਡ ਦੇ ਲੋਕ ਸਾਰੇ ਗਾਲਾਂ ਕੱਢ ਰਹੇ ਨੇ, ਹੁਣ ਜੇ ਕੰਮ ਨਹੀਂ ਹੋ ਰਹੇ ਤਾਂ ਤਾਂ ਹੀ ਕੱਢ ਰਹੇ ਨੇ, ਠੀਕ ਨੀ?
ਜੀ। ਬਿਲਕੁਲ, ਕਿਤੇ ਨਾ ਕਿਤੇ ਜ਼ਰੂਰ ਜਿਹੜੀ ਆ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ ਹੈ, ਨੌਜਵਾਨਾਂ ਨਾਲ ਗੱਲਬਾਤ ਕੀਤੀ ਹੈ ਤੇ ਸੁਣਿਆ ਕਿ ਪਿੰਡ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਸਮੱਸਿਆ ਜਿਹੜੀ ਆ ਰਹੀ ਹੈ ਉਹ ਗੰਦਲੇ ਪਾਣੀ ਦੀ ਜਾਂ ਮੀਂਹ ਦੇ ਪਾਣੀ ਦੀ ਹੈ। ਕਹਿੰਦੇ ਟੋਭਿਆਂ ਦਾ ਪਾਣੀ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਵੜ ਜਾਂਦਾ ਹੈ, ਲੋਕਾਂ ਦੇ ਘਰਾਂ ਦੀਆਂ ਕੰਧਾਂ ਜਿਹੜੀਆਂ ਨੇ ਉਸਨੇ ਖੋਰ ਦਿੱਤੀਆਂ ਜਾਂ ਡਿੱਗ ਜਾਂਦੀਆਂ ਨੇ, ਜਾਂ ਫਿਰ ਲੋਕ ਜਿਹੜੇ ਨੇ ਘਰ ਤੋਂ ਬਾਹਰ ਰਹਿਣ ਲਈ ਮਜਬੂਰ ਹੋ ਜਾਂਦੇ ਨੇ। ਉੱਥੇ ਹੀ ਦੱਸਿਆ ਕਿ ਨਸ਼ੇ ਵਰਗਾ ਕੋਹੜ ਵੀ ਇਸ ਪਿੰਡ ਦੇ ਵਿੱਚ ਵੜ ਚੁੱਕਾ ਹੈ ਤੇ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਖਾ ਰਿਹਾ ਹੈ। ਅਸੀਂ ਕਹਿ ਸਕਦੇ ਹਾਂ ਕਿ ਕਈ ਸਮੱਸਿਆਵਾਂ ਜਿਹੜੀਆਂ ਲੋਕਾਂ ਨੇ ਦੱਸੀਆਂ ਕਿ ਪਿੰਡ ਦੇ ਵਿਕਾਸ ਵਿੱਚ ਜਿਹੜੀ ਅਸੀਂ ਕਹਿ ਸਕਦੇ ਕਿ ਗੁੱਟਬੰਦੀ ਜਿਹੜੀ ਹੈ, ਰਾਜਨੀਤਿਕ ਗੁੱਟਬੰਦੀ ਹੈ ਜਿਹੜੀ, ਉਹ ਜ਼ਰੂਰ ਖਰਾਬ ਕਰਦੀ ਪਈ ਆ ਮਾਹੌਲ, ਜਿਸ ਦੇ ਨਾਲ ਪਿੰਡ ਦਾ ਵਿਕਾਸ ਨਹੀਂ ਹੋ ਰਿਹਾ। ਪਰ ਕਿਤੇ ਨਾ ਕਿਤੇ ਮੁੱਖ ਮੰਤਰੀ Punjab ਨੂੰ ਜ਼ਰੂਰ ਅਪੀਲ ਕਰਾਂਗੇ, ਜਿਸ ਤਰ੍ਹਾਂ ਨੌਜਵਾਨਾਂ ਨੇ ਕਿਹਾ ਕਿ ਚਾਦਰਾਂ ਪਾ ਕੇ ਢੱਕ ਦਿੱਤਾ ਜਾਂਦਾ ਹੈ, ਕਿ ਇਸ ਪਿੰਡ ਦੇ ਵਿੱਚ ਵੱਲ ਇੱਕ ਨਜ਼ਰ ਜ਼ਰੂਰ ਮਾਰੀ ਮਾਰੀ ਜਾਵੇ ਤਾਂ ਕਿ ਪਿੰਡ ਦੇ ਜਿਹੜੇ ਅਸਲੀ ਹਾਲਾਤ ਨੇ ਉਹਨਾਂ ਤੋਂ ਤੁਸੀਂ ਜਾਣੂ ਹੋ ਸਕੋ ਤੇ ਪਿੰਡ ਦਾ ਵਿਕਾਸ ਕਰਵਾਇਆ ਜਾਵੇ। Living India News ਲਈ ludhiana ਤੋਂ ਰਾਜਵਿੰਦਰ ਸਿੰਘ।